ਸਰਦਾਰ ਗੁਰਮੇਲ ਸਿੰਘ, ਪਿੰਡ ਬੋਸਰ ਕਲਾਂ, ਜ਼ਿਲ੍ਹਾ ਪਟਿਆਲਾ, ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦਾ ਮੈਂ ਪੰਜਾਬ ਦਾ ਜਨਰਲ ਸੈਕਟਰੀ।
ਅੱਜ ਦੀ ਕੀ ਮੰਗ ਹੈ ਤੇ ਕੀ ਰਣਨੀਤੀ ਹੈ ਅੱਜ ਦੀ?
ਜਿਹੜੀ ਸਾਡੀ ਰਣਨੀਤੀ ਹੈ, ਸੋਲਾਂ ਦਾ ਸਾਡਾ ਭਾਰਤ ਦਾ ਬੰਦ ਦਾ ਸੱਦਾ ਦਿੱਤਾ ਸੀ। ਜਿਹੜੇ ਸਾਤੇ ਸਾਥੀ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਉੱਧਰ ਗਏ ਨੇ, ਉਹਨਾਂ ਨਾਲ ਬਹੁਤ ਬਾਰਡਰ ਦੇ ਉੱਤੇ ਜਿਵੇਂ ਪਾਕਿਸਤਾਨ ਦਾ ਬਾਰਡਰ ਤੇ ਭਾਰਤ ਦਾ ਬਾਰਡਰ ਹੋਵੇ, ਉਸ ਤਰ੍ਹਾਂ ਸਰਕਾਰਾਂ ਧੱਕਾ ਕਰ ਰਹੀਆਂ ਨੇ। ਮੰਗਾਂ ਸਾਡੀਆਂ ਜਾਇਜ਼ ਨੇ। ਸਵਾਮੀਨਾਥਨ ਦੀ ਰਿਪੋਰਟ, ਜੋ ਆਪਣਾ ਦੋ ਹਜ਼ਾਰ ਵੀਹ ਦਾ ਸੋਧ ਬਿਜਲੀ ਬਿੱਲ, ਉਸ ਤੋਂ ਬਾਅਦ ਪਰਾਲੀ ਦੇ ਮੁੱਦੇ, ਉਸ ਤੋਂ ਬਾਅਦ ਜਿਹੜੇ ਤੇ ਪਰਚੇ ਦਰਜ ਹੋਏ ਸੀ ਆਪਣੇ ਇੱਕ ਵੀਹ 'ਚ ਦਿੱਲੀ ਬਾਰਡਰਾਂ ਤੇ, ਉਹ ਪਰਚੇ ਰੱਦ ਕਰਵਾਉਣ ਵਾਸਤੇ, ਜਿਹੜੇ ਲਖੀਮਪੁਰ ਖੀਰੀ ਸਾਡਾ ਇੱਕ ਪੱਤਰਕਾਰ ਭਰਾ ਤੇ ਹੋਰ ਜਵਾਨ ਸ਼ਹੀਦ ਕੀਤੇ ਸੀ, ਉਹਨਾਂ ਦੇ ਇਨਸਾਫ ਲਈ ਅਜੇ ਮਿਸ਼ਰਾ ਨੂੰ ਸਖਤ ਤੇ ਸਖਤ ਸਜ਼ਾ ਦਿਵਾਉਣ ਵਾਸਤੇ ਅੱਜ ਜੋ ਸਾਡਾ ਪ੍ਰੋਗਰਾਮ ਹੈ ਟੋਲ ਪਲਾਜ਼ਿਆਂ ਦੇ ਸਾਰੇ ਪੰਜਾਬ 'ਚ, ਇਹ ਅਸੀਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਅਸੀਂ ਸਰਕਾਰ ਨੂੰ ਦੱਸ ਰਹੇ ਹਾਂ, ਉਸ ਆ ਜਾਓ, ਅਸੀਂ ਬਿਲਕੁਲ ਇਕੱਠੇ ਹਾਂ, ਪਰ ਜੋ ਵੀ ਸੰਘਰਸ਼ ਉਹਨਾਂ ਨਾਲ ਧੋਖਾ ਕਰੇਗਾ ਕਿ ਧੱਕਾ ਕਰੇਗਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਇਹ ਅੱਜ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਸਰਕਾਰ ਨੂੰ ਦੱਸ ਰਹੇ ਹਾਂ, ਸੀਆਈਡੀ ਰਾਹੀਂ ਵੀ ਧਿਆਨ ਦੇਵੇ ਵੀ ਕਿ ਕਿਰਪਾ ਕਰਕੇ ਵੀ ਇਹ ਰਿਪੋਰਟਾਂ ਉੱਧਰ ਜ਼ਰੂਰ ਪਹੁੰਚਾਓ। ਇਹ ਕਿਸਾਨਾਂ ਨੂੰ ਸਾਡੀ ਜਿਹੜੇ ਪਾੜਨ ਦੀ ਜਥੇਬੰਦੀਆਂ ਨੂੰ ਚਾਲਾਂ ਚੱਲ ਰਹੀਆਂ ਨੇ, ਅਸੀਂ ਬਿਲਕੁਲ ਪੜ ਰਹੇ ਨਹੀਂ, ਇੱਕ ਹੈ ਵਰਕੀ। ਜਿਵੇਂ ਹੁਣ ਪੰਜਾਬ ਨੂੰ ਬਚਾਓ, ਪੰਜਾਬ ਬਚਾਓ ਦਾ ਜਿਹੜਾ ਕੋਈ ਖਤਰਾ ਕਿਸੇ ਨੂੰ, ਪੰਜਾਬ ਨੂੰ ਕੋਈ ਖਤਰਾ ਨਹੀਂ, ਖਤਰਾ ਨੂੰ ਆਪਣੀ ਕੁਰਸੀਆਂ ਵਾਸਤੇ ਹੈ। ਉਹਨਾਂ ਨੇ ਹੁਣ ਅੱਜ ਦੋ ਦਿਨਾਂ ਵਾਸਤੇ ਕਹਿੰਦਾ ਅਸੀਂ ਵੀ ਪੰਜਾਬ ਯਾਤਰਾ ਬੰਦ ਕਰ ਰਹੇ ਹਾਂ। ਸਿਰਫ ਤੇ ਸਿਰਫ ਉਹ ਬੀਜੇਪੀ ਦੀ ਸਾਂਝ ਪਾਉਣ ਵਾਸਤੇ, ਸਾਡਾ ਕਿਸਾਨਾਂ ਨਾਲ ਮੋਹ ਜਿੱਤਣ ਵਾਸਤੇ ਇਹ ਕਰ ਰਹੇ ਨੇ। ਜੇ ਉਹ ਕਿਸਾਨ, ਉਹ ਕਹਿੰਦੇ ਕਿਸਾਨਾਂ ਦੀ ਜਥੇਬੰਦੀ ਹੈ ਅਕਾਲੀ ਦਲ, ਉਹ ਕਿਸਾਨਾਂ ਦੀ ਜਥੇਬੰਦੀ ਹੈ ਤਾਂ ਸ਼ੰਭੂ ਜਾ ਕੇ ਬਾਰਡਰ ਲੋਕਾਂ ਦਾ ਸਾਥ ਦੇਣ ਤੇ ਸਹਿਯੋਗ ਦੇਣ।
ਕਿਸਾਨਾਂ ਵੱਲੋਂ ਜਿਹੜੀ ਟ੍ਰੇਨ ਰੋਕੋ ਅੰਦੋਲਨ ਦੀ ਵੀ ਸ਼ੁਰੂਆਤ ਕੀਤੀ ਗਈ ਹੈ, ਕਿਹੜੇ ਕਿਹੜੇ ਟ੍ਰੇਨ ਸਟੇਸ਼ਨ ਬੰਦ ਕੀਤੇ ਗਏ ਪੰਜਾਬ?
ਸਾਰੇ ਪੰਜਾਬ ਦੀਆਂ ਟ੍ਰੇਨਾਂ, ਆਪਣਾ ਉਗਰਾਹਾਂ ਗਰੁੱਪ ਨੇ, ਉਹ ਵੀ ਸਾਡੇ ਨਾਲ ਨੇ, ਉਹਨਾਂ ਨੇ ਟ੍ਰੇਨਾਂ ਰੋਕਣ ਦਾ ਹਰ ਇੱਕ ਸਟੇਸ਼ਨ ਤੇ ਮੋਰਚਾ ਲਾਇਆ ਹੋਇਆ।
ਇਹ ਜੀ ਕਦ ਤੱਕ ਚੱਲੇਗਾ ਤੁਹਾਡਾ ਧਰਨਾ ਪ੍ਰਦਰਸ਼ਨ?
ਇਹ ਧਰਨਾ ਪ੍ਰਦਰਸ਼ਨ ਸਾਡਾ ਚਾਰ ਵਜੇ ਤੱਕ ਚੱਲੇਗਾ। ਸਾਰੇ ਦੋ ਦੋ ਘੰਟੇ ਜਿਹੜੇ ਰਹਿ ਗਏ ਇਸ ਤਰ੍ਹਾਂ ਹੀ ਰੇਲ ਗੱਡੀ ਦਾ। ਇਹ ਅੱਜ ਸਾਡਾ ਪੂਰਾ ਰੋਸ ਮੋਦੀ ਸਰਕਾਰ, ਖੱਟੜ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਇੱਕ ਹੈ, ਸਾਰੇ ਪਟੇ ਕੋਈ ਨਹੀਂ, ਤੁਸੀਂ ਸਾਨੂੰ ਪਾੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੈ। ਉਹ ਸਾਡੇ ਬੱਚੇ ਨੇ, ਜਿਹੜੇ ਲੀਡਰ ਸਾਡੇ ਉਹ ਭਰਾ ਨੇ, ਸਾਰੇ ਅਸੀਂ ਇਕੱਠੇ ਹੋ ਕੇ ਲੜਾਂਗੇ, ਇੱਕ ਸ਼ਕਤੀ ਨਾਲ ਲੜਾਈ ਜਿੱਤ ਪ੍ਰਾਪਤ ਕਰਾਂਗੇ।
ਕਿੰਨੇ ਜਥੇਬੰਦੀਆਂ ਅੱਜ ਹਿੱਸਾ ਲੈ ਰਹੀਆਂ?
ਇੱਥੇ ਸਾਰਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਿਹੜੀਆਂ ਵੀ ਬੱਤੀ ਨੇ, ਉਹਦੇ ਵਿੱਚ ਪੂਰਾ ਹਿੱਸਾ ਲੈ ਰਹੀਆਂ ਨੇ।
ਠੀਕ ਹੈ।